ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਬਨਾਰਸ ਅਤੇ ਕਾਂਸ਼ੀ ਦੇ ਪੰਡਤਾਂ ਨੂੰ ਗੁਰੂ ਜੀ ਦੇ ਉਪਦੇਸ਼। ਗੁਰੂ ਜੀ ਅਤੇ ਭਾਈ ਮਰਦਾਨਾ ਕਲਯੁਗੀ ਜੀਵਾਂ ਦਾ ਉਧਾਰ ਕਰਦੇ ਅਤੇ ਉਹਨਾਂ ਨੂੰ ਸੱਚ ਦਾ ਮਾਰਗ ਦੱਸਦੇ ਹੋਏ ਬਨਾਰਸ ਪਹੁੰਚ ਗਏ। ਬਨਾਰਸ ਵਿਦਵਾਨ ਪੰਡਤਾਂ ਦਾ ਸ਼ਹਿਰ ਮੰਨਿਆ ਜਾਂਦਾ ਹੈ। ਗੁਰੂ ਜੀ ਅਤੇ ਭਾਈ ਮਰਦਾਨਾ ਬਨਾਰਸ ਦੇ ਇੱਕ ਮਸ਼ਹੂਰ ਚੌਂਕ ਵਿੱਚ ਜਾ ਕੇ ਬੈਠ ਗਏ। ਗੁਰੂ ਜੀ ਨੇ ਇੱਕ ਅਜੀਬ ਪ੍ਰਕਾਰ ਦਾ ਲਿਬਾਸ ਪਾਇਆ ਸੀ, ਜਿਸ ਤੋਂ ਇਹ ਨਹੀਂ ਪਤਾ ਲੱਗ ਸਕਦਾ ਸੀ ਕਿ ਉਹ ਕਿਸ ਫਿਰਕੇ ਨਾਲ ਸੰਬੰਧਿਤ ਹਨ। ਗੁਰੂ ਜੀ ਦੇ ਇਸ ਪਹਿਰਾਵੇ ਨੂੰ ਵੇਖ ਕੇ ਸ਼ਹਿਰ ਦੇ ਲੋਕ ਉਹਨਾਂ ਪਾਸ ਇਕੱਠੇ ਹੋਣ ਲੱਗੇ। ਜਦੋਂ ਕੁਝ ਵਿਦਵਾਨ ਪੰਡਤਾਂ ਨੂੰ ਗੁਰੂ ਜੀ ਬਾਰੇ ਪਤਾ ਲੱਗਾ ਤਾਂ ਉਹ ਵੀ ਗੁਰੂ ਜੀ ਨੂੰ ਵੇਖਣ ਵਾਸਤੇ ਆਏ। ਇਹਨਾਂ ਪੰਡਤਾਂ ਵਿੱਚ ਚਤੁਰਦਾਸ ਸਭ ਦਾ ਆਗੂ ਸੀ। ਉਹ ਗੁਰੂ ਜੀ ਪਾਸ ਆ ਕੇ ਬੈਠ ਗਿਆ ਅਤੇ ਕਹਿਣ ਲੱਗਾ, ਤੁਸੀਂ ਕਿਸ ਫਿਰਕੇ ਨਾਲ ਸੰਬੰਧ ਰੱਖਦੇ ਹੋ? ਕਿਉਂਕਿ ਨਾ ਤਾਂ ਤੁਸੀਂ ਮੁਸਲਮਾਨ ਫਕੀਰ ਲੱਗਦੇ ਹੋ ਅਤੇ ਨਾ ਹੀ ਹਿੰਦੂ ਸੰਤ ਜਾਪਦੇ ਹੋ, ਨਾ ਹੀ ਤੁਹਾਡੇ ਪਾਸ ਸਾਲਗ੍ਰਾਮ ਹੈ ਅਤੇ ਨਾ ਹੀ ਤੁਲਸੀ ਦੀ ਮਾਲਾ ਹੈ, ਫਿਰ ਤੁਸੀਂ ਕਿਸ ਤਰ੍ਹਾਂ ਦੇ ਸੰਤ ਹੋ? ਗੁਰੂ ਜੀ ਪੰਡਤ ਨੂੰ ਸਮਝਾਉਂਦੇ ਹੋਏ ਬੋਲੇ, ਤੁਹਾਡੇ ਇਹ ਸਾਲਗ੍ਰਾਮ ਅਤੇ ਤੁਲਸੀ ਦੀਆਂ ਮਾਲਾਵਾਂ ਫਜ਼ੂਲ ਹਨ। ਜੇ ਤੁਸੀਂ ਭਗਤੀ ਕਰਨੀ ਹੈ ਤਾਂ ਪ੍ਰਭੂ ਨੂੰ ਆਪਣਾ ਸਾਲਗ੍ਰਾਮ ਬਣਾਓ ਅਤੇ ਚੰਗੇ ਕਰਮ ਕਰਨਾ ਤੁਲਸੀ ਦੀ ਮਾਲਾ ਸਮਝੋ। RAM ਨਾਮ ਦੇ ਜਾਪ ਦਾ ਬੇੜਾ ਬਣਾਓ ਅਤੇ ਪ੍ਰਭੂ ਅੱਗੇ ਬੇਨਤੀ ਕਰੋ ਕਿ ਤੁਹਾਡੇ ਉੱਤੇ ਦਇਆ ਕਰਨ। ਜੋ ਕੁਝ ਤੁਸੀਂ ਕਰ ਰਹੇ ਹੋ ਇਹ ਕਿਸੇ ਕੰਮ ਨਹੀਂ, ਕਿਉਂਕਿ ਇਹ ਤਾਂ ਇਸ ਤਰ੍ਹਾਂ ਹੈ ਜਿਵੇਂ ਕੱਲਰ ਵਾਲੇ ਖੇਤ ਨੂੰ ਪਾਣੀ ਦੇਣ ਨਾਲ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਇਸ ਤਰ੍ਹਾਂ ਤੁਹਾਨੂੰ ਪੱਥਰਾਂ ਦੀ ਪੂਜਾ ਕਰਨ ਨਾਲ ਕੁਝ ਵੀ ਲਾਭ ਨਹੀਂ ਹੋਣਾ। ਜੇ ਤੁਸੀਂ ਮੁਕਤੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲੋਕ ਸੇਵਾ ਨੂੰ ਖੂਹ, ਮਾਲ ਅਤੇ ਟਿੰਡਾਂ ਬਣਾਓ ਅਤੇ ਮਨ ਦੀ ਇਕਾਗਰਤਾ ਨੂੰ ਜੋ ਕੇ ਖੂਹ ਚਲਾਵੋ। ਪ੍ਰਭੂ ਦੀ ਪ੍ਰਾਪਤੀ ਰੂਪ ਅੰਮ੍ਰਿਤ ਨਾਲ ਕਿਆਰੇ ਭਰੋ, ਤਦ ਮਾਲੀ ਰੂਪ ਪ੍ਰਭੂ ਤੁਹਾਡਾ ਆਪਣਾ ਹੋ ਜਾਵੇਗਾ। ਕਾਮ ਕ੍ਰੋਧ ਜਿਹੜੇ ਮਨੁੱਖ ਦੇ ਵੈਰੀ ਹਨ, ਉਹਨਾਂ ਨੂੰ ਰੰਬੇ ਬਣਾਓ ਅਤੇ ਇਸ ਧਰਤੀ ਦੀ ਗੋਡੀ ਕਰੋ। ਇਸ ਤਰ੍ਹਾਂ ਦੀ ਪ੍ਰਭੂ ਪ੍ਰਾਪਤੀ ਲਈ ਕੀਤੀ ਮਿਹਨਤ ਵਿਅਰਥ ਨਹੀਂ ਜਾਵੇਗੀ।
ਜੇ ਪਰਮਾਤਮਾ ਸਾਡੇ ਤੇ ਦਇਆ ਕਰੇ ਤਾਂ ਅਸੀਂ ਬੰਗਲੇ ਤੋਂ ਹੰਸ ਵੀ ਬਣ ਸਕਦੇ ਹਾਂ, ਪਰ ਉਹ ਸਾਡੇ ਤੇ ਤਦ ਹੀ ਮਿਹਰਬਾਨ ਹੋਵੇਗਾ ਜੇ ਅਸੀਂ ਨਿਮਰਤਾ ਸਹਿਤ ਆਪਾ ਭਾਵ ਤਜ ਕੇ ਉਸ ਦੀ ਖਲਕਤ ਦੀ ਸੇਵਾ ਕਰੀਏ। ਪੰਡਿਤ ਚਤੁਰਦਾਸ ਅਤੇ ਬਨਾਰਸ ਦੇ ਹੋਰ ਲੋਕ ਵੀ ਗੁਰੂ ਜੀ ਦੀਆਂ ਇਹ ਰਹੱਸਮਈ ਡੂੰਘੀਆਂ ਗੱਲਾਂ ਬੜੀ ਦਿਲਚਸਪੀ ਨਾਲ ਸੁਣ ਰਹੇ ਸਨ। ਉਹ ਲੋਕ ਇਹੋ ਹੀ ਸਮਝਦੇ ਸਨ ਕਿ ਕੇਵਲ ਮਾਲਾ ਫੇਰਨ ਨਾਲ ਅਤੇ ਪੱਥਰਾਂ ਦੀ ਪੂਜਾ ਕਰਨ ਨਾਲ ਹੀ ਪ੍ਰਭੂ ਖੁਸ਼ ਹੋ ਜਾਂਦਾ ਹੈ। ਪਰ ਜਦੋਂ ਗੁਰੂ ਜੀ ਨੇ ਉਹਨਾਂ ਨੂੰ ਸਮਝਾਇਆ ਕਿ ਸਾਨੂੰ ਕੇਵਲ ਇੱਕ ਪ੍ਰਭੂ ਦੀ ਹੀ ਇਕਾਗਰਚਿੱਤ ਹੋ ਕੇ ਆਰਾਧਨਾ ਕਰਨੀ ਚਾਹੀਦੀ ਹੈ ਅਤੇ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ, ਤਾਂ ਉਹਨਾਂ ਵਾਸਤੇ ਇਹ ਬਿਲਕੁਲ ਅਨੋਖੀ ਗੱਲ ਸੀ। ਪੰਡਿਤ ਚਤੁਰਦਾਸ ਗੁਰੂ ਜੀ ਦਾ ਉਪਦੇਸ਼ ਸੁਣ ਕੇ ਨਿਹਾਲ ਹੋ ਗਿਆ ਅਤੇ ਗੁਰੂ ਜੀ ਦੇ ਚਰਨਾਂ ਵਿੱਚ ਮੱਥਾ ਟੇਕਦਾ ਹੋਇਆ ਬੋਲਿਆ, ਹੁਣ ਮੈਨੂੰ ਗਿਆਨ ਹੋਇਆ ਹੈ ਕਿ ਤੁਸੀਂ ਕਿਸੇ ਫਿਰਕੇ ਨਾਲ ਵੀ ਸੰਬੰਧਿਤ ਨਹੀਂ ਹੋ, ਤੁਸੀਂ ਤਾਂ ਆਪ ਹਰੀ ਰੂਪ ਹੋ। ਬਨਾਰਸ ਠਹਿਰ ਕੇ ਗੁਰੂ ਜੀ ਬਨਾਰਸ ਵਾਸੀਆਂ ਅਤੇ ਆਉਣ ਵਾਲੇ ਯਾਤਰੂਆਂ ਨੂੰ ਵੀ ਇੱਕ ਪ੍ਰਭੂ ਦੇ ਨਾਮ ਦਾ ਸਿਮਰਨ ਕਰਨ ਦਾ ਉਪਦੇਸ਼ ਦਿੰਦੇ ਰਹੇ। ਇਸੇ ਤਰ੍ਹਾਂ ਗੁਰੂ ਜੀ ਜਦੋਂ ਕਾਂਸ਼ੀ ਗਏ ਤਾਂ ਕਾਂਸ਼ੀ ਦੇ ਪੰਡਤ ਗੁਰੂ ਜੀ ਨੂੰ ਪੁੱਛਣ ਲੱਗੇ ਕਿ ਅਸੀਂ ਵੇਦ ਪੁਰਾਣ ਪੜ੍ਹਦੇ ਹਾਂ ਅਤੇ ਛੇ ਸ਼ਾਸਤਰਾਂ ਦਾ ਵੀ ਵਿਚਾਰ ਕਰਦੇ ਹਾਂ, ਵਾਰ-ਵਾਰ ਪੜ੍ਹਦੇ ਅਸੀਂ ਥੱਕ ਗਏ, ਪਰੰਤੂ ਸਾਡੇ ਦਿਲਾਂ ਨੂੰ ਸੁੱਖ ਸ਼ਾਂਤੀ ਦੀ ਪ੍ਰਾਪਤੀ ਨਹੀਂ ਹੋਈ। ਉਹਨਾਂ ਦੇ ਉੱਤਰ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਹੇ ਪੰਡਤ ਜਨੋ, ਕੇਵਲ ਪੜ੍ਹਨਾ ਝੱਖ ਮਾਰਨਾ ਹੀ ਹੈ। ਕੀ ਕਦੇ ਕੋਈ ਕੇਵਲ ਮੂੰਹ ਤੋਂ ਕਥਨੀ ਕਰਨ ਨਾਲ ਸੁਖੀ ਹੋ ਸਕਿਆ ਹੈ? ਭਾਵ ਨਹੀਂ। ਜਿਵੇਂ ਜੰਗ ਵਿੱਚ ਲੜ ਕੇ ਹੀ ਸੂਰਬੀਰ ਬਣਦਾ ਹੈ, ਉਵੇਂ ਬਿਨਾਂ ਅਮਲ ਕੀਤਿਆਂ ਕੋਈ ਵੀ ਪਾਠਕ ਪਾਰ ਨਹੀਂ ਹੋ ਸਕਦਾ। ਭਾਵ ਨੇਕ ਅਮਲਾਂ ਨਾਲ ਹੀ ਨਿਬੇੜਾ ਹੈ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।